ਮੁੱਖ ਮੰਤਰੀ।
ਅ, ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਜੀ ਹੁਣਾਂ ਵੱਲੋਂ ਅ, ਅਪਰਾਧਾਂ ਵਿਰੁੱਧ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਜੋ ਅ, ਮਾਣਯੋਗ ਡੀਐਸਪੀ ਸਾਹਿਬ ਜੀ ਦੀ ਅਗਵਾਈ ਹੇਠ ਸਾਡੇ ਵੱਲੋਂ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਸੱਤ ਬਟਾ ਚੌਵੀ ਤਿੰਨ ਸੌ ਦੋ ਦਾ ਮੁਕੱਦਮਾ ਸੀ ਥਾਣਾ ਸੁਲਤਾਨਪੁਰ ਲੋਧੀ, ਉਹਦੇ ਵਿੱਚ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਗੋਪੀ ਆ, ਉਹਨੂੰ ਅ, ਗ੍ਰਿਫਤਾਰ ਕੀਤਾ ਗਿਆ ਤੇ ਗ੍ਰਿਫਤਾਰੀ ਦੌਰਾਨ ਉਸ ਵੱਲੋਂ ਵਾਰਦਾਤ ਵਿੱਚ ਜਿਹੜਾ ਵਰਤਿਆ ਗਿਆ ਪਿਸਟਲ ਵਿਦ ਮੈਗਜ਼ੀਨ, ਉਹ ਰਿਕਵਰ ਕੀਤਾ ਗਿਆ ਜੀ।
ਇਹਦੇ ਵਿੱਚ ਕੁਝ ਗੋਲੀਆਂ ਵੀ ਬਰਾਮਦ ਹੋਈਆਂ?
ਨਹੀਂ ਜੀ, ਰੌਂਦ ਨਹੀਂ ਫਿਲਹਾਲ ਬਰਾਮਦ ਹੋਏ।
ਤੇ ਕਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਇਹਦੇ ਵੱਲੋਂ?
ਇਹ ਦੋ ਹਜ਼ਾਰ ਚੌਵੀ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਜੋ ਇਲਾਜ ਦੌਰਾਨ ਜਿਹੜਾ ਸੇਵਾ ਸਿੰਘ ਸੀ, ਉਸ ਦੀ ਮੌਤ ਹੋ ਗਈ ਸੀ।
ਕਿਹੜੇ ਇਲਾਕੇ ਦੇ ਨਾਲ ਸੰਬੰਧਿਤ ਹੈ?
ਲਾਟੀਆਂਵਾਲ ਨਾਲ ਸੰਬੰਧਿਤ ਸੀ ਇਹ, ਸਰਾਏ ਖਾਮ ਜਿਹੜਾ ਨਕੋਦਰ ਨਾਲ ਸੰਬੰਧਿਤ ਸੀ ਦੋਸ਼ੀ।
ਕੋਈ ਵੀ ਹੋਰ ਮੁਕੱਦਮਾ ਵੀ ਦਰਜ ਹੈ ਤੇ ਜੀ?
ਇਸ ਮੁਕੱਦਮੇ ਤੋਂ ਬਿਨਾਂ ਚਾਰ ਹੋਰ ਮੁਕੱਦਮੇ ਇਸ ਦੋਸ਼ੀ ਤੇ ਦਰਜ ਨੇ, ਜਿਹੜੇ ਅ, ਲੜਾਈ ਝਗੜੇ ਦੇ ਤਿੰਨ ਸੌ ਸੱਤ ਆਰਮਜ਼ ਐਕਟ ਦੇ ਨੇ। ਅ, ਇੱਕ ਪਚਾਸੀ ਬਟਾ ਤੇਈ ਮੁਕੱਦਮਾ ਨਕੋਦਰ ਥਾਣੇ ਦਾ, ਉਹਦੇ ਵਿੱਚ ਇਹ ਦੋਸ਼ੀ ਪੀਓ ਵੀ ਹੈ ਜੀ।
ਹੁਣ ਇਹਨੂੰ ਪੇਸ਼ ਅਦਾਲਤ ਕਰ ਦਿੱਤਾ ਗਿਆ ਜੀ?
ਹਾਂਜੀ, ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ।
ਹੋਰ ਕੀ ਕੀ ਪੁੱਛਗਿੱਛ ਹੋ ਸਕਦੀ ਹੈ ਇਹਦੇ ਕੋਲੋਂ?
ਫਰਦਰ ਇਸ ਤੋਂ ਬਿਨਾਂ ਜਿਹੜੀਆਂ ਕੋਈ ਹੋਰ ਵਾਰਦਾਤਾਂ, ਉਹਨਾਂ ਬਾਰੇ ਅਜੇ ਪੁੱਛਗਿੱਛ ਚੱਲ ਰਹੀ ਹੈ। ਜੇ ਕੋਈ ਹੋਰ ਖੁਲਾਸਾ ਹੋਊਗਾ ਤਾਂ ਤੁਹਾਡੇ ਧਿਆਨ ਵਿੱਚ ਲਿਆਂਦਾ ਜਾਊਗਾ।
ਕੋਈ ਹੋਰ ਵੀ ਸਾਥੀ ਇਹਦਾ ਜੀ?
ਹਾਂਜੀ, ਇਸ ਮੁਕੱਦਮੇ ਵਿੱਚ ਟੋਟਲ ਤਿੰਨ ਦੋਸ਼ੀ ਸੀ, ਦੋ ਅਸੀਂ ਅਰੈਸਟ ਕਰ ਲਏ, ਇੱਕ ਦੀ ਭਾਲ ਜਾਰੀ ਹੈ।